ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗਾਂ ਦੀ ਵੀਡੀਓ ਬਣਾਈ ਹੈਗੀ, ਤਿੰਨੇ ਟੌਪ ਦੇ ਆਗੇ, ਦੋ ਤਾਂ ਗਾਵਾਂ ਗੱਭਣ ਤੇ ਇੱਕ ਵੱਛੀ ਹੈਗੀ। ਤੇ ਆਜੋ ਪੁੱਛਦੇ ਹਾਂ ਬਾਈ ਤੋਂ ਡਿਟੇਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਮ ਆਪਣਾ ਜੰਗ ਸਿੰਘ।
ਠੀਕ ਆ ਜੀ।
ਪਿੰਡ ਹਿੰਮਤਪੁਰਾ।
ਠੀਕ ਆ।
ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਕਿਹੜਾ ਰਹਿ ਜਾਂਦਾ ਜੀ?
ਨੇੜੇ ਆਪਣੇ ਸ਼ਹਿਰ ਭਦੌੜ ਤੇ ਨਿਹਾਲ ਸਿੰਘ ਵਾਲਾ ਰਹਿ ਗਏ, ਜਮਾਂ ਨੇੜੇ ਨੇੜੇ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ ਜੰਗ।
87278।
ਠੀਕ ਆ।
09154।
ਠੀਕ ਆ ਬਾਈ, ਇਧਰੋਂ ਸ਼ੁਰੂ ਕਰੀਏ।
ਹਾਂ, ਇਧਰੋਂ ਕਰ ਲਓ।
ਜਿਹੜੀ ਆਪਾਂ ਬਾਈ ਪਹਿਲੇ ਨੰਬਰ ਤੇ ਵਹਿੜ ਦੇਖ ਰਹੇ ਆ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਬਾਈ, ਅਗਲਾ ਤੀਜਾ ਮੰਨ ਲੇ ਭਲਾ।
ਠੀਕ ਆ, ਦੂਜਾ ਸੂਆ ਸੂੰਦੀ ਆ, ਬਾਈ ਕਹਿੰਦਾ ਭਾਵੇਂ ਕੋਈ ਤੀਜਾ ਕਿੰਨੇ ਕੁ ਦਿਨ ਬਾਕੀ ਆ ਜੰਗ?
ਤੀਜਾ ਮੰਨ ਲੇ। ਇਹਦੇ 20 ਦਿਨ ਪਏ ਆ ਵੀਰੇ ਹਜੇ।
20 ਦਿਨ ਬਾਕੀ ਪਏ ਆ।
ਪਏ ਆ, ਹਾਂ।
ਤੇ ਬਲ ਢਿੱਲਾਂ ਚੈੱਕ ਕਰਾ ਦੇ, ਬਹੁਤ ਪਈਆਂ ਹਨਾ।
ਬਹੁਤ ਬਹੁਤ। ਇੱਥੋਂ ਤੱਕ ਆ, ਹੁਣ ਤੂੰ ਦੇਖ ਲੈ, ਲੇਵਾ ਇੱਥੇ ਆਉਣਾ।
ਹਾਂ, ਇੱਥੇ ਆਉਣਾ।
ਇੱਥੇ ਲੇਵਾ ਆਉਣਾ ਜਮਾ ਸੂਣ ਦੇ ਕੋਲ ਤੱਕ।
ਤਾਹਾਂ ਤੱਕ।
ਝੋਲਾ ਦੇਖ ਲੈ, ਝੋਲਾ ਹੀ ਦੱਸਦਾ ਵੀ ਕੀ ਕੀ ਬਣੂਗਾ।
ਝੋਲਾ ਹੀ ਦੱਸਦਾ ਬਾਈ। ਤੇ ਕਿੰਨਾ ਕੁ ਦੁੱਧ ਪਾ ਦੂ ਐਸਟੀਮੇਟ ਜੰਗ?
ਇਹ ਦੁੱਧ ਪਾ ਦੂਗੀ 16 17।
ਠੀਕ ਆ।
ਹਾਂ, ਗਾਂਹ ਅਗਲੇ ਦੀ ਸੇਵਾ ਬਈ, ਅਗਲਾ ਮੰਨ ਲੈ ਕੁਛ।
ਅਗਲੇ ਸੇਵਾ। ਥਣ ਚੈੱਕ ਕਰ ਲਓ, ਚਾਰੇ ਥਣ ਮੁੱਠੀ ਵਾਲੇ, ਨਿਖੜਵੇਂ ਥਣ ਆ, ਕੋਈ ਫੋੜ ਸਾਂਗ ਨਹੀਂ, ਪੂਰੇ ਵਿੱਥੀ ਤੇ ਥਣ ਲੱਗਿਆ ਵਾ।
ਠੰਡੀ ਸੀਲ ਆ।
ਠੰਡੀ ਸੀਲ ਕਰਮ ਵਾਲੀ ਫੁੱਲ।
ਫੁੱਲ ਆ।
ਖੋਲ ਲੈ ਜੰਗ ਬਾਈ, ਤੋਰ ਕੇ ਦਿਖਾ ਦੇ। ਬਾਕੀ ਫੇਸ ਫੂਸ ਕਰਮ ਵਾਲੀ ਦਾ ਬਹੁਤ ਪਿਆਰਾ ਗਾ, ਰਾਜੀ ਰੂਜੀ ਫੁੱਲ ਆ, ਬਾਕੀ ਕੱਦ ਦਰਮਿਆਨਾ ਹਨਾ।
ਹਾਂ ਹਾਂ।
ਲੈ ਫੇਸ ਚੈੱਕ ਕਰ ਲਓ, ਕਰਮ ਵਾਲੀ ਦਾ ਬੜਾ ਪਿਆਰਾ ਫੇਸ ਆ, ਰੰਗ ਦੇਖ ਲਓ, ਬਹੁਤ ਚੰਗਾ ਰੰਗ ਆ, ਗੁੜ ਵਰਗਾ ਰੰਗ ਆ, ਲਾਲ ਲਾਲ ਪਈ ਹੈਗੀ। ਲੈ ਤੋਰਾ ਚੈੱਕ ਕਰ ਲਓ, ਤੋਰਾ ਇੱਕ ਨੰਬਰ ਤੋਰਾ ਗਾ। ਜੰਗ ਕਿੰਨਾ ਕੁ ਦੁੱਧ ਪਾ ਦੂ ਬਾਈ ਐਸਟੀਮੇਟ ਜਾਂ?
ਆਪਾਂ ਯਾਰ 15 16 ਕਹਿੰਦੇ ਆ ਕਿ ਅਗਲਾ 14 ਮੰਨ ਲੇ, ਕੁਛ ਮੰਨ ਲੇ ਹਨਾ।
ਠੀਕ ਆ।
ਮੰਨ ਲੇ ਅਗਲਾ, ਪਰ ਆਪਾਂ ਨੂੰ ਜਿਵੇਂ ਦੱਸਿਆ ਉਵੇਂ ਦੱਸਿਆ।
ਹਾਂ।
ਐਡੀ ਨਿੱਗਰ ਨੂੰ ਯਾਰ ਕਢਾ ਵੀ ਸਕਦਾ ਕੋਈ ਬੰਦਾ।
ਕਢਾ ਵੀ ਸਕਦਾ। ਲੈ ਥਣ ਚੈੱਕ ਕਰ ਲਓ, ਬੜਾ ਚੰਗਾ ਥਣ ਆ, ਮੁੱਠੀ ਵਾਲਾ ਥਣ ਲੱਗਿਆ।
ਸੇਵਾ ਵਾਲਾ ਬੰਦਾ ਕਢਾ ਵੀ ਸਕਦਾ। ਇੱਧਰੋਂ ਦਿਖਾ ਦੇ, ਲੈ ਠੰਡੀ ਆ।
ਖੜ ਲਓ ਲੈ।
ਆਹ ਦੇ ਲੈ, ਠੰਡੀ ਸੀਲ ਆ।
ਬਾਹਲੀ ਠੰਡੀ ਸੀਲ ਆ।
ਉਹ ਮੈਂ ਮਰਜ਼ੀ ਖਿੱਚੀ ਜਾਂ ਕੁਛ ਨਹੀਂ ਹਿਲਦੀ ਇਹ।
ਕੁਛ ਨਹੀਂ ਹਿਲਦੀ, ਹਾਂ, ਬਹੁਤ ਕਮਾਲ ਦਾ ਥਣ ਆ, ਲੈ। ਪੂਰਾ ਫੇਸ ਫੂਸ ਚੈੱਕ ਕਰ ਲਓ, ਬਹੁਤ ਪਿਆਰਾ ਫੇਸ ਆ। ਜੰਗ ਕੀ ਮੁੱਲ ਰਹੂ ਬਾਈ ਜਾਇਜ਼ ਜਾਇਜ਼?
ਮੁੱਲ ਜਮਾ ਇਹਦਾ ਆਪਾਂ ਜਾਇਜ਼ ਹੀ ਦੇਣੀ ਆ ਯਾਰ ਹਨਾ।
ਹਾਂ।
ਬਾਹਲੀ ਭੰਨ ਟੁੱਕ ਨਾ ਅਗਲਾ ਕਰੇ, ਆਪਾਂ 38,000 ਦੀ ਦੇ ਦਾਂਗੇ।
ਠੀਕ ਆ।
ਐਂ ਤਾਂ ਮਾੜਾ ਮੋਟਾ ਫਿਰ ਵੀ ਕਰਾਂਗੇ ਮਾੜਾ ਮੋਟਾ।
ਠੀਕ ਆ।
ਹਾਂ।
ਲੈ ਜਮਾ ਬਾਈ ਨੇ ਇੱਕ ਆਫਰ ਵਾਲਾ ਮੰਨ ਕੇ ਚੱਲੋ ਵੀ ਰੱਖਤਾ ਹਨਾ।
ਦੇਣੀ ਵੀ ਮੱਝ ਆਫਰ ਚ।
ਹਾਂ, ਦੇਣੀ ਵੀ ਮੱਝ ਵਰਗੀ ਹੈਗੀ, ਬਾਕੀ ਇਹਨਾਂ ਦੀ ਫੈਟ ਫੂਟ ਵੀ ਚੰਗੀ ਆਉਂਦੀ
ਚੰਗੀ ਆਉਂਦੀ ਆ ਤੇ ਰੰਗ ਪੂਰਾ ਲਾਲ ਆ, ਦੱਸ ਦੇ।
ਹਾਂ।
ਸਾਹੀਵਾਲ ਵਾਲਾ ਰੰਗ।
ਹਾਂ, ਸਾਹੀਵਾਲ ਵਾਲਾ ਰੰਗ ਆ। ਬਾਕੀ ਬਾਈ ਨੇ ਮੁੱਲ ਵੀ ਜਾਇਜ਼ ਕੀਤਾ 38,000, ਮੌਕੇ ਤੇ ਮਾਣ ਤਾਣ ਹੋ ਜੂ ਬਾਈ।
ਮਾੜਾ ਮੋਟਾ ਕਰ ਦਿਆਂਗੇ ਕੋਈ।
ਠੀਕ ਆ ਬਾਈ, ਅੱਗੇ ਜੰਗ 2 ਨੰਬਰ।
ਇਹ ਦੂਜਾ ਸੂਆ ਪਿਓਰ ਹੈ ਤਾਂ।
ਠੀਕ ਆ, ਦੂਜਾ ਸੂਆ ਸੂੰਦੀ ਆ ਪਿਓਰ ਕਰਮ ਵਾਲੀ। ਫੇਸ ਚੈੱਕ ਕਰਾ ਇਹਦਾ ਬਾਈ ਪਹਿਲਾਂ ਤਾਂ, ਫੇਸ ਬਹੁਤ ਪਿਆਰਾ ਯਾਰ ਹਨਾ।
ਹਾਂ, ਬਹੁਤ ਚੰਗੀ ਆ, ਪਰ ਲੇਵਾ ਵੀ ਕਰਾਈ।
ਥਣ ਲੇਵਾ ਦਿਖਾ ਤੂੰ, ਕਿੱਡੀ ਕਿੱਡੀ ਦੂਰ ਥਣ ਲੱਗੇ।
ਕਰਾਵਾਂਗੇ, ਲੈ। ਅੱਡਰ ਚੈੱਕ ਕਰ ਲਓ, ਪੂਰੀ ਬਿੱਥੀ ਦਾ ਥਣ ਆ, ਚਾਰੇ ਥਣ ਨਿਖੜਵੇਂ ਆਗੇ। ਲੈ, ਮੁੱਠੀ ਵਾਲਾ ਥਣ ਆ ਜਿਹਨੂੰ ਆਪਾਂ ਕਹਿ ਦਈਏ ਹਨਾ।
ਹਾਂ।
ਫੇਸ ਫੂਸ ਚੈੱਕ ਕਰ ਲਓ, ਕਰਮ ਵਾਲੀ ਦਾ ਬੜਾ ਪਿਆਰਾ ਫੇਸ ਹੈ।
ਦੇਖ ਲੈ ਹੁਣ ਐਡਾ ਐਡਾ ਹੀ ਕੰਨ ਆ।
ਛੋਟਾ ਛੋਟਾ ਕੰਨ ਆ ਕਰਮ ਵਾਲੀ ਦਾ। ਲੈ।
ਹਾਂ, ਤੇ ਮੱਥਾ ਮੁੱਥਾ ਦੇਖ ਕਿੰਨਾ ਚੌੜਾ।
ਮੱਥਾ ਮੁੱਥਾ ਤਾਂ ਬਹੁਤ ਚੌੜਾ ਯਾਰ। ਬਾਕੀ ਸਮੀ ਪਲੀ ਵੀ ਚੰਗੀ।
ਸਮੀ ਪਲੀ ਵੀ ਆ।
ਹਾਂ। ਲੈ, ਅੱਡਰ ਫੇਰ ਚੈੱਕ ਕਰ ਲਓ ਇੱਕ ਵਾਰੀ, ਬੜਾ ਕਮਾਲ ਦਾ ਅੱਡਰ ਆ, ਚਾਰੇ ਥਣ ਨਿਖੜਵੇਂ ਦੇ ਪੂਰੇ ਵਿੱਚੀ ਤੇ ਆ ਗਏ। ਲੈ, ਤੇ ਇਹਦੇ ਕਿੰਨੇ ਕੁ ਦਿਨ ਪਏ ਆ ਬਾਈ ਜੰਗ?
ਇਹਦੇ ਪਏ 8-9 ਦਿਨ ਬਾਈ।
ਠੀਕ ਆ, 8-9 ਦਿਨ ਪਏ ਆਗੇ। ਉਦੋਂ ਨੂੰ ਤਾਂ ਹਵਾਨਾ ਬੜਾ ਚੰਗਾ ਤਿਆਰ ਕਰੂ।
ਬੜਾ ਬੜਾ, ਤੁਰੇ ਨਹੀਂ ਜਾਣਾ ਤੋਂ ਫਿਰ ਤੋਂ।
ਤੁਰੇ ਨਹੀਂ ਜਾਣਾ, ਲੈ।
ਹਾਂ, ਹਜੇ 8-9 ਦਿਨ।
ਕੱਚੀ ਕੱਚੀ ਤੁਹਾਨੂੰ ਨਜ਼ਰ ਆਉਂਦੀ ਹੋਊਗੀ।
ਖੁੱਲੇ 8-9 ਦਿਨ ਲਊ।
ਹਾਂ, ਖੁੱਲੇ 8-9 ਦਿਨ ਲਊਗੀ। ਇਹ ਤੋਂ ਬਾਅਦ ਚ ਤਾਂ ਇਹਨੇ ਅੱਡਰ ਦੀ ਕੁਆਲਿਟੀ ਕੁਝ ਹੋਰ ਹੀ ਦਿਖਾਉਣੀ।
ਹੋਰ ਹੀ ਦਿਖਾਉਣੀ ਆ।
ਲੈ।
ਬਾਕੀ ਠੰਡੀ ਸੀਲ ਦਿਖਾ ਦੇ ਲੈ।
ਠੰਡੀ ਸੀਲ ਤਾਂ ਲੈ ਬਾਈ ਨੇ ਵਿਹੜੇ 'ਚ ਖੜਾ ਲਈ।
ਜਿਵੇਂ ਮਰਜ਼ੀ ਉਹ ਕਰ ਲੈ।
ਠੰਡੀ ਸੀਲ ਆ, ਭਾਵੇਂ ਰੱਸਾ ਛੱਡ ਦੋ ਤਾਂ ਨਹੀਂ।
ਅਗਲਾ ਕਹਿੰਦਾ ਯਾਰ ਹੁਣ ਟੋਕਰਾ ਬੰਨੂਗੀ ਇਹ।
ਬੰਨੂਗੀ ਬਾਈ।
ਪੰਡ ਜਿੱਡਾ ਲੇਵਾ ਕਰੂਗੀ, ਹਾਂ।
ਨਾੜਾਂ ਨੂੜਾਂ ਬਰੀਕੀ ਚ ਉੱਠ ਖੜੀਆਂ ਮੈਂ ਕਰਮ ਵਾਲੀ ਨਹੀਂ ਜਿਵੇਂ ਹਜੇ ਚੰਗੀ ਤਰ੍ਹਾਂ।
ਖੜੀਆਂ, ਹਾਂ।
ਤੇ ਕੀ ਮੁੱਲ ਰਹੂ ਬਾਈ ਜੰਗ ਇਹਦਾ ਜਾਇਜ਼?
ਇਹ ਵੀ ਜਾਇਜ਼ ਹੀ ਦਵਾਂਗੇ ਆਪਾਂ, 50 ਦੀ ਦੇ ਦੇਣੀ ਆ।
ਠੀਕ ਆ।
ਹੋਰ।
50,000 ਰੁਪਏ ਦੀ ਬਾਈ ਕਹਿੰਦਾ ਦੇ ਦੇਂਗੇ।
ਦੇ ਦੇਣਗੇ।
ਹਾਂ, ਬਾਕੀ ਹਜੇ ਕੱਚੀਆਂ ਵਾਲਾ ਮੁੱਲ ਉਸ ਹਿਸਾਬ ਨਾਲ ਹੁੰਦਾ।
ਹਾਂ, ਉਹ ਬੈੜ ਤਾਂ ਵੱਧ ਪੈਸਿਆਂ ਦੀ ਆ, ਤੈਨੂੰ ਵੀ ਦਿਖਦੀ ਆ।
ਬੈੜ ਦਿਖਦੀ।
ਤੂੰ ਹੁਣ ਰੋਜ਼ ਵੀਡੀਓ ਬਣਾਉਣਾ, ਕੀ ਮੰਗਦੇ ਅਗਲੇ?
ਹਾਂ, ਕੀ ਮੰਗਦੇ ਆ ਬਾਈ, ਸਹੀ ਗੱਲ ਆ।
ਇਹੋ ਜੀ ਬੈੜ ਦਾ।
ਹਾਂ, ਬਹੁਤ ਕਮਾਲ ਦੀ ਆ। ਅੱਗੇ ਬਾਈ ਬੱਚਾ।
ਹਾਂ, ਇਹ ਖੀਰਾ ਬੱਚਾ ਗਾ।
ਠੀਕ ਆ। ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਹੈਗੀ 8-9 ਮਹੀਨਿਆਂ ਦੀ।
8-9 ਮਹੀਨਿਆਂ ਦੀ ਉਮਰ ਆ ਗਈ।
ਉਮਰ ਆ ਦੀ, ਹਾਂ।
ਫੇਸ ਚੈੱਕ ਕਰਾ ਕਰਮ ਵਾਲੀ ਦਾ, ਬੜਾ ਪਿਆਰਾ ਫੇਸ।
ਬੜਾ ਫੇਸ ਵਧੀਆ ਦੇਖ।
ਬੋਦੀ ਬਾਦੀ ਚੈੱਕ ਕਰ ਲਓ, ਕਮਾਲ ਦੀ ਆ ਹਨਾ।
ਚੰਗੀ, ਪੂਰੀ ਚੰਗੀ ਆ ਵੀਰੇ।
ਕੰਨ ਵੀ ਛੋਟਾ ਛੋਟਾ।
ਹਾਂ।
ਟੀਕੇ ਦੇ ਤਾਂ ਕਾਬਲ ਹੀ ਆ ਹਨਾ ਜਾਂ?
ਕਾਬਲ ਹੀ ਆ ਬਸ, ਖੁਰਾਕ ਖਰੂਕ ਖਾ ਕੇ ਮਹੀਨਾ।
ਹਾਂ।
ਟੀਕਾ ਲੈ ਲੂ, ਪਤਾ ਨਹੀਂ ਪਹਿਲਾਂ ਹੀ ਮੰਗ ਲੇ।
ਮਾਂ ਦਾ ਕਿੰਨਾ ਕੁ ਰਿਕਾਰਡ ਸੀ ਦੁੱਧ ਦਾ ਬਾਈ?
ਮਾਂ ਦਾ ਇਹਦਾ ਸੀਗਾ 20-22।
ਠੀਕ ਆ।
ਹਾਂ।
20-22 ਲੀਟਰ ਚੋਇਆ ਹੈਗਾ। ਥਣ ਪੂਰਾ ਚੰਗਾ ਹੋਊ ਨਾ?
ਪੂਰਾ ਪੂਰਾ, ਇੱਥੇ ਦਿਖਾਉਂਦੇ ਆਪਾਂ, ਕੋਈ ਨਹੀਂ।
ਲੈ।
ਨਾ ਦਿਖਾ ਦੇ, ਇਹਨੇ ਕਿਹੜਾ ਹਿੱਲਣਾ।
ਥਣ ਚੈੱਕ ਕਰ ਲਓ, ਬੜਾ ਚੰਗਾ ਥਣ ਆ, ਚਾਰੇ ਥਣ ਬੁੱਥੀ ਦੇ ਆ ਪੂਰੇ, ਕੋਈ ਵਿੱਚ ਫੋੜ ਸੰਗ ਨਹੀਂ।
ਨਾ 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 ਨਾ, ਚਾਰੇ ਹੀ ਥਣ।
ਵਰਗੀ ਝੋਲੀ ਤਾਂ ਕਰਮ ਵਾਲੀ ਹੁਣ ਦਿਖਾਉਂਦੀ
ਹੁਣ ਦਿਖਾਉਂਦੀ ਆ, ਚਾਰੇ ਹੀ ਥਣ।
ਪੱਧਰ ਪੁੱਧਰ ਤਾਂ ਕਰਮ ਵਾਲੀ ਫੁੱਲ ਆ ਗਈ। ਇਹਦਾ ਬਾਈ ਜੰਗ ਕੀ ਮੁੱਲ ਰਹੂ?
ਇਹ ਆਪਾਂ ਕੋਈ ਨਹੀਂ, ਫੋਨ ਤੇ ਦੇ ਦਾਂਗੇ, ਦਵਾਂਗੇ ਜਮਾ ਜਾਇਜ਼।
ਠੀਕ ਆ।
ਐ ਨਹੀਂ ਆਪਾਂ ਬਾਹਲਾ ਨਹੀਂ ਮੁੱਲ ਕਰਦੇ ਇਹਦਾ।
ਠੀਕ ਆ, ਬਾਈ ਕਹਿੰਦਾ ਮੁੱਲ ਜਾਇਜ਼ ਹੀ ਹੋਊ, ਪਰ ਮੁੱਲ ਫੋਨ ਤੇ ਹੋਊਗਾ।
ਹਾਂ, ਫੋਨ ਤੇ ਹੋਊਗਾ।
ਇੱਕ ਤਰ੍ਹਾਂ ਦਾ ਆਫਰ ਹੀ ਹੋਵੇ ਹੈ।
ਆਫਰ ਹੀ ਦਵਾਂਗੇ, ਕੋਈ ਗੱਲ ਨਹੀਂ।
ਠੀਕ ਆ ਬਾਈ। ਲੈ, ਥਣ ਖੁਣਨੀ ਚੈੱਕ ਕਰ ਲਓ, ਕਰਮ ਵਾਲੀ ਦੀ ਫੁੱਲ ਚੰਗੀ ਆ। ਬਾਕੀ ਮੇਨ ਗੱਲ ਥਣ ਆ, ਥਣ ਤਾਂ ਚੈੱਕ ਕਰ ਲਓ, ਲੈ ਕਿੰਨਾ ਚੰਗਾ ਥਣ ਆ, ਗੁਲਾਬੀ ਥਣ ਆ ਹਨਾ।
ਬਾਕੀ ਐ ਨਹੀਂ, ਨਿੱਕੀ ਨਿੱਕੀ ਨੁੱਕੀ ਨਹੀਂ, ਛੋਟੀ ਜੀ ਵੀ।
ਹਾਂ, ਛੋਟੀ ਜਿਹੀ ਨਹੀਂ, ਪੂਰੀ ਸਮੀ ਪਲੀ ਆ।
ਹਾਂ।
ਜੇ ਸੇਵਾ ਸੰਭਾਲ ਹੋ ਗਈ ਤਾਂ ਚੰਗੀ ਤਿਆਰ ਹੋਣਾ ਹੈ ਨਾ।
ਚੰਗੀ ਤਿਆਰ ਹੋਣਾ।
ਹਾਂ। ਨਗ ਸੀਗੇ ਭਰਾ ਕੋਲ ਤਿੰਨ, ਤਿੰਨੇ ਹੀ ਦਿਖਾਤੇ। ਜੇ ਤਿੰਨਾਂ ਚੋਂ ਕੋਈ ਵੀ ਕਿਸੇ ਵੀ ਵੀਰ ਦੇ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।
ਹੁਣ।